ਤੇ ਸਰ, ਜਿੱਦਾਂ ਗੱਲ ਕਰੀਏ, ਇੱਕ ਆਰਟਿਸਟ ਦੀ ਜਰਨੀ ਜਦੋਂ ਸ਼ੁਰੂ ਹੁੰਦੀ ਹੈ ਨਾ, ਤੇ ਕਹਿੰਦੇ ਕਿ ਬੰਬੇ ਵੱਲ ਰੁਖ ਕੀਤਾ ਜਾਂਦਾ, ਮੁੰਬਈ ਵੱਲ। ਤੇ ਤੁਹਾਡੀ ਜਦੋਂ ਜਰਨੀ ਸਟਾਰਟ ਹੋਈ ਸੀ, ਕੀ ਤੁਹਾਡਾ ਰੁਖ ਵੀ ਬੰਬੇ ਵੱਲ ਹੀ ਹੋਇਆ ਸੀ?
ਨਹੀਂ, ਮੇਰੀ ਥੋੜ੍ਹੀ ਜਿਹੀ ਕਹਾਣੀ ਅਲੱਗ ਹੈ।
ਹਾਂਜੀ।
ਮੇਰੀ ਐਜੂਕੇਸ਼ਨ ਹੋਈ ਹੈ ਗਵਰਨਮੈਂਟ ਕਾਲਜ ਰੋਪੜ।
ਹਾਂਜੀ।
It was 1971. 71 'ਚ ਮੇਰਾ BA ਦਾ ਲਾਸਟ ਈਅਰ ਚੱਲ ਰਿਹਾ ਸੀਗਾ ਤੇ ਉਦੋਂ ਕੁਝ ਜ਼ਿੰਦਗੀ ਨੇ ਮੋੜ ਇਹੋ ਜਿਹਾ ਖਾਧਾ ਕਿ ਮੈਂ ਪਹਿਲਾਂ ਸਰਦਾਰ ਸੀਗਾ, ਵੈਸੇ ਤਾਂ ਅੱਜ ਫਿਰ ਦੁਬਾਰਾ ਤੋਂ ਆ ਗਿਆ। ਬਸ ਕਲੀਨ ਸ਼ੇਵ ਹੋਇਆ ਤੇ ਰੁਖ ਕੀਤਾ ਦਿੱਲੀ ਵੱਲ, ਕਿਉਂਕਿ ਮੇਰੇ ਕੁਝ ਦੋਸਤ ਸੀਗੇ ਜਿਨ੍ਹਾਂ ਨੇ ਵਾਂਟਡ ਨਿਊ ਫੇਸਿਸ ਦਾ ਕੁਝ ਨਿਕਲਿਆ ਸੀਗਾ ਆਰਟੀਕਲ।
ਹਾਂਜੀ।
ਪੇਪਰਾਂ ਦੇ ਵਿੱਚ ਹੀ ਨਿਕਲਦਾ ਹੁੰਦਾ ਸੀਗਾ ਤੇ ਉਹਨਾਂ ਨੇ ਮੇਰੇ ਵੱਲੋਂ ਭਰ ਦਿੱਤੀ ਸੀ ਤੇ ਮੈਨੂੰ ਉੱਥੋਂ ਕਾਲ ਆ ਗਈ ਇੰਟਰਵਿਊ।
ਉਹਨਾਂ ਨੇ ਭਰੀ ਤੁਹਾਡੀ ਜਗ੍ਹਾ?
ਯੈਸ, ਉਹ ਜ਼ਿਆਦਾ ਸੀਗੇ। ਇੱਕ ਸੀ ਮਿੱਤਰ ਸੀ, ਅੱਜ ਵੀ ਹੈਗਾ, ਇੱਕ ਦੀ ਡੈਥ ਹੋ ਗਈ ਹੈ, ਸੁੱਚਾ ਸਿੰਘ ਸੀ, ਉਹਦੀ ਡੈਥ ਹੋ ਗਈ ਹੈ। ਇੱਕ ਹੈ ਬੀਬੀ ਵਰਮਾ, ਉਹਦੇ ਨਾਲ ਹੀ ਮਿੱਤਰ ਸੀਗੇ, ਉਹਦਾ ਨਾਂ ਹੈ ਜੈ ਭਗਵਾਨ ਵਰਮਾ।
ਜੀ।
ਬੀਬੀ ਵਰਮਾ ਵੀ ਨਾਲ ਹੀ ਰਹਿ ਰਹੇ ਨੇ, ਉਹਨਾਂ ਦੇ ਕੋਲ ਹੀ ਹੈ, ਪੰਚਕੂਲੇ ਦੇ ਵਿੱਚ ਨੇ। ਬਸ ਇੰਟਰਵਿਊ ਵਾਸਤੇ ਮੈਨੂੰ ਦਿੱਲੀ ਮੈਂ ਗਿਆ ਤੇ ਉੱਥੇ ਮੇਰਾ ਆਡੀਸ਼ਨ ਲਿਆ ਰਾਜ ਕਪੂਰ ਸਾਹਿਬ ਦੇ ਗੁਰੂ ਸੀਗੇ ਕੇਦਾਰ ਸ਼ਰਮਾ ਜੀ ਨੇ।
ਉਹ।
ਤਾਂ ਪਹਿਲੀ ਵਾਰ ਅਸੀਂ ਮਿਲੇ ਤੇ ਮੇਰਾ ਖਿਆਲ ਹੈ, ਮੈਨੂੰ ਇਹ ਕਹਿੰਦੇ ਹੋਏ ਕੋਈ ਝਿਜਕ ਨਹੀਂ ਹੋਣੀ ਚਾਹੀਦੀ ਕਿ ਮੇਰਾ ਆਡੀਸ਼ਨ ਵੀ ਜ਼ਿੰਦਗੀ ਦਾ ਪਹਿਲਾ ਸੀਗਾ। ਤੇ ਕੇਦਾਰ ਸ਼ਰਮਾ ਜੀ ਨੇ ਆਡੀਸ਼ਨ ਲਿਆ, ਇਹ ਲਿਆ ਸੁਭਾਸ਼ ਨਗਰ ਦਿੱਲੀ। ਫਿਲਮ ਬਣ ਰਹੀ ਸੀ, ਫਿਲਮ ਦਾ ਨਾਂ ਸੀ ਦੋ ਰਿਸ਼ਤੇ। ਉਹਦੇ ਮੇਨ ਹੀਰੋ ਸੀ ਨਵੀਨ ਨਿਸ਼ਚਲ, ਸਨੇਹ ਲਤਾ, ਸੁਰਿੰਦਰ, ਲਾਈਕ that, ਕਿਉਂਕਿ ਉਦੋਂ ਨਵੀਨ ਨਿਸ਼ਚਲ ਦੀ ਸਾਵਨ ਭਾਦੋਂ ਵਗੈਰਾ ਆ ਚੁੱਕੀ ਸੀ, ਉਸ ਟਾਈਮ ਦਾ ਸਟਾਰ ਸੀਗਾ। ਤੇ ਮੈਨੂੰ ਰੋਲ ਮਿਲਿਆ ਕਾਲਜ ਦੇ ਇੱਕ ਸਟੂਡੈਂਟ ਦਾ, ਉੱਭਰਦਾ ਹੋਇਆ ਸਟੂਡੈਂਟ, ਤੇ ਸੈਕੰਡ ਹੀਰੋ ਸੀ ਇੱਕ ਪ੍ਰਵੀਨ ਕਪੂਰ। ਖੈਰ, ਉਹ ਚਾਰ ਰੀਲਾਂ ਬਣ ਕੇ ਬੰਦ ਹੋ ਗਈ।
ਇਹ ਫਿਲਮ ਬੰਦ ਹੋ ਗਈ।
ਫਿਲਮ ਹੀ ਬੰਦ ਹੋ ਗਈ। ਉਹ ਦੋ ਪਾਰਟਨਰ ਸੀ, ਉਹਨਾਂ ਦਾ ਝਗੜਾ ਹੋ ਗਿਆ।
ਜੀ।
ਤੇ ਮੈਂ ਕਿਹਾ ਵੀ ਹੁਣ, ਕਹਿੰਦੇ ਵੀ ਹੁਣ ਤਾਂ ਦੁਬਾਰਾ ਅਗਰ ਉਹਨਾਂ ਦੀ ਸੁਲ੍ਹਾ ਹੋ ਗਈ ਤੇ ਦੁਬਾਰਾ ਸ਼ੁਰੂ ਹੋਏਗੀ, ਤੇ ਹੁਣ ਕੀ। ਮੇਰੇ ਇੱਥੇ ਕਾਲਜ ਚ ਰੌਲਾ ਪੈ ਗਿਆ ਕਿ ਉਹ ਤਾਂ ਐਕਟਰ ਬਣ ਗਿਆ। ਹੁਣ ਬੜੀ ਮੁਸ਼ਕਿਲ ਦੀ ਗੱਲ ਹੋ ਗਈ ਹੈ। ਮੈਂ ਕਿਹਾ ਹੁਣ ਜਾਵਾਂਗੇ ਕਿਵੇਂ?
ਉਸੇ ਦੌਰ ਦੇ ਵਿੱਚ ਤੁਸੀਂ ਨਾਂ ਸੁਣਿਆ ਹੋਣਾ ਇੱਕ ਇਕਬਾਲ ਢਿੱਲੋਂ ਦਾ, ਅੱਜ ਕੱਲ੍ਹ ਜੋ ਕਾਫੀ 24-25 ਫਿਲਮਾਂ ਬਣਾ ਚੁੱਕਿਆ ਹੈ। ਸੋ ਇਹ ਵੀ ਮੇਰੇ ਤੋਂ ਕੋਈ 1 ਸਾਲ ਜੂਨੀਅਰ ਹੈ, ਇਹ ਵੀ ਉੱਥੇ ਆਇਆ ਸੀ ਐਕਟਰ ਬਣਨ ਵਾਸਤੇ, ਪਰ ਐਕਟਰ ਤਾਂ ਨਹੀਂ ਬਣਿਆ, ਪ੍ਰੋਡਿਊਸਰ ਬਣ ਗਿਆ।
ਐਕਟਰ ਬਣਨ ਵਾਸਤੇ। ਜੀ।
ਬਸ ਹੁਣ ਕੀ ਕਰੀਏ? ਮੈਨੂੰ ਕਹਿੰਦੇ ਵੀ ਜਿਹੜਾ ਉਹਦਾ ਡਾਇਰੈਕਟਰ ਸੀਗਾ ਦੂਸਰਾ, ਉਹ ਸੀਗਾ ਬੰਗਾਲੀ ਚੱਕਰਵਰਤੀ, ਚੱਕੀ ਚੱਕੀ ਕਰਕੇ ਗੱਲ ਕਰਦੇ ਸੀ ਉਹਨੂੰ, ਚੱਕੀ। ਤੇ ਉਹ ਕਹਿੰਦਾ ਆਪ ਬੰਬੇ ਆਈਏ ਔਰ ਇਹ ਹੈ ਫਿਲਮ ਫੇਮਸ ਸਟੂਡੀਓ ਹੈ ਉੱਥੇ ਮਹਾਲਕਸ਼ਮੀ ਦੇ ਵਿੱਚ, ਅੱਜ ਵੀ ਹੈਗਾ ਜੇ, तो वहाँ हमारा ऑफिस है, वहाँ आइए तो आपको और फिल्मों में भी काम दिलवाएंगे।
ਜੀ।
ਮੈਂ ਕਿਹਾ ਠੀਕ ਹੈ। ਮੈਂ ਟਿਕਟ ਲਿਆ, 40 ਰੁਪਏ ਦਾ ਟਿਕਟ ਸੀਗਾ, ਔਰ ਕੱਪੜੇ ਲਏ ਕੁਛ। ਉਹਨਾਂ ਦਿਨਾਂ ਦੇ ਵਿੱਚ ਲੀਜ਼, ਲੈਵਾਈਸ ਵਗੈਰਾ, ਜੀਨਾਂ ਵਗੈਰਾ ਲਈਆਂ ਨਿਕਲੀਆਂ ਸੀਗੀਆਂ। ਅਟੈਚੀ ਭਰ ਕੇ ਮੇਰੇ ਮਿੱਤਰ ਸੀਗੇ ਕੁਛ ਇੱਕ ਜਿਹੜੇ ਦਿੱਲੀ ਬਣੇ, ਉਹ ਮੈਨੂੰ ਛੱਡਣ ਵਾਸਤੇ ਸਟੇਸ਼ਨ ਤੇ ਗਏ। ਬਸ ਟ੍ਰੇਨ ਚੱਲ ਪਈ ਹੈ। ਜਦੋਂ ਟ੍ਰੇਨ ਚੱਲੀ ਹੈ ਤੇ ਹੱਥ ਹਿਲਾਉਂਦੇ ਰਹੇ ਆ ਕਿ ਮੈਂ ਆਪਣੇ ਸੀਟ ਤੇ ਬੈਠ ਰਿਹਾ ਹਾਂ ਤੇ ਦੇਖਦਾ ਕਿ ਮੇਰਾ ਅਟੈਚੀ ਗਾਇਬ ਹੈ। ਇਹ ਪਹਿਲੀ ਫੀਸ ਮੈਂ ਬੰਬੇ ਜਾਣ ਦੀ ਭਰੀ। ਹੁਣ ਕੀ ਕਰਾਂ? ਟ੍ਰੇਨ ਨੇ ਸਪੀਡ ਫੜ ਲਈ ਤੇ ਮੇਰੀ ਜੇਬ ਦੇ ਵਿੱਚ ਸਿਰਫ ਟਿਕਟ ਹੈ ਜਾਂ 300 ਰੁਪਏ ਹੈਗੇ ਨੇ। ਉੱਥੇ ਮੇਰਾ ਇੱਕ ਦੋਸਤ ਸੀਗਾ ਗੁਰਚੇਤ ਸਿੱਧੂ, ਜਿਹੜਾ ਇਹਦੇ 'ਚ ਵੀ ਇੱਕ ਰੋਲ ਕਰ ਚੁੱਕਿਆ ਸੀ। ਉਹ ਮੇਰੇ ਤੋਂ ਪਹਿਲਾਂ ਬੰਬੇ ਚਲਾ ਗਿਆ ਸੀਗਾ, ਉੱਥੇ ਉਹ ਮਾਡਲ ਬਣ ਗਿਆ ਸੀ। ਉਹਦਾ ਮੇਰੇ ਕੋਲ ਨੰਬਰ ਸੀ ਉਹਦਾ।
ਜੀ।
ਉਹ ਸੀ ਬਿਊਟੀ ਗੈਸਟ ਹਾਊਸ ਸਾਂਤਾ ਕਰੂਜ਼ ਹੈਗਾ, ਅੱਜ ਵੀ ਹੈਗਾ ਉੱਥੇ ਬਿਊਟੀ ਗੈਸਟ ਹਾਊਸ ਹੈ, ਉੱਥੇ ਉਹਨੇ ਕਿਰਾਏ ਤੇ ਇੱਕ ਕਮਰਾ ਲਿਆ ਹੋਇਆ ਸੀ। ਮੈਂ ਖੈਰ ਬੰਬੇ ਪਹੁੰਚਿਆ, ਪਹੁੰਚਣ ਤੋਂ ਬਾਅਦ ਉਹਦੇ ਉੱਥੇ ਗਿਆ। ਉੱਥੇ ਗਿਆ ਤੇ ਉਹਦਾ ਦਰਵਾਜ਼ਾ ਬੰਦ, ਮੈਂ ਹਿਲਾ ਰਿਹਾ, ਖੜਕਾ ਰਿਹਾ ਤੇ ਉਸ ਦੇ ਸਾਹਮਣੇ ਇੱਕ ਹੋਰ ਦਰਵਾਜ਼ਾ ਖੁੱਲ੍ਹ ਰਿਹਾ ਹੈ, ਉੱਥੇ ਇੱਕ ਬੰਦਾ ਨਿਕਲ ਰਿਹਾ ਹੈ। ਮੈਂ ਉਹਨੂੰ ਦੇਖਿਆ, ਮੈਂ ਪਛਾਣਿਆ, ਮੈਂ ਕਿਹਾ ਇਹ ਤੇ ਵਿਜੇ ਟੰਡਨ ਹੈ। ਇਹ ਮੇਰੇ ਤੋਂ ਪਹਿਲਾਂ ਸਟੈਬਲਿਸ਼ ਹੋ ਗਿਆ ਸੀ ਪੰਜਾਬੀ ਫਿਲਮਾਂ ਦੇ ਵਿੱਚ। ਮੈਨੂੰ ਕਹਿੰਦਾ ਕਿਹਨੂੰ ਮਿਲਣਾ? ਮੈਂ ਕਿਹਾ ਇਹਨਾਂ ਨੂੰ। ਕਹਿੰਦਾ ਆ ਜਾਓ ਤੁਸੀਂ ਇੱਧਰ ਲੰਘ ਆਓ, ਇਹ ਤੇ ਸਟਰਗਲ ਕਰਨ ਗਿਆ ਹੋਇਆ।
ਜੀ।
ਮੈਂ ਕਿਹਾ ਯਾਰ ਸਟਰਗਲ ਕੀ ਹੁੰਦੀ ਹੈ? ਕਹਿੰਦੇ ਲੱਗ ਜਾਏਗਾ ਪਤਾ, ਤੁਸੀਂ ਵੀ ਐਕਟਰ ਬਣਨ ਆਏ ਆ? ਮੈਂ ਕਿਹਾ ਹਾਂ ਲੱਗ ਜਾਏਗਾ, ਆਓ ਜੀ। ਉਹਨੇ ਚਾਹ ਚੂਹ ਮੰਗਵਾਈ, ਉੱਥੇ ਹੀ ਖਾਣਾ ਖਾਧਾ। ਸ਼ਾਮ ਨੂੰ ਉਹ ਮੈਨੂੰ ਮਿਲਿਆ।
ਤੇ ਕਹਿੰਦਾ ਵੀ ਤੇਰਾ ਸਮਾਨ, ਮੈਂ ਕਿਹਾ ਉਹ ਤੇ
ਗਿਆ, ਚੋਰੀ ਹੋ ਗਿਆ।
ਇਹ ਮੇਰੀ ਪਹਿਲੀ ਐਂਟਰੀ ਬੰਬੇ ਦੇ ਵਿੱਚ ਹੋਈ।
ਤੇ ਬੰਬੇ ਤੋਂ ਕੰਮ ਤੁਸੀਂ ਕੀਤਾ, ਉੱਥੋਂ ਕੰਮ ਕਰਨ ਤੋਂ ਬਾਅਦ Punjab ਵਾਪਸੀ ਕਿੱਦਾਂ ਹੋਈ ਸੀ?
ਮੈਂ 6 ਸਾਲ ਘਰ ਨਹੀਂ ਆਇਆ
ਬੰਬੇ ਤੋਂ।
ਮੈਂ ਸਹੁੰ ਖਾ ਲਈ ਸੀ ਵੀ ਜਦ ਤੱਕ ਮੇਰੀ ਇੱਕ ਫਿਲਮ ਰਿਲੀਜ਼ ਨਹੀਂ ਹੋਏਗੀ ਪ੍ਰੋਪਰ ਤੇ ਮੈਂ ਘਰ ਨਹੀਂ ਜਾਵਾਂਗਾ, ਕਿਉਂਕਿ ਆਦਮੀ ਦੇ ਅੰਦਰ ਦੋ ਤਿੰਨ ਚੀਜ਼ਾਂ ਹੁੰਦੀਆਂ, ਇੱਕ ਈਗੋ ਹੁੰਦੀ ਹੈ, ਇੱਕ ਸਵੈਭਿਮਾਨ ਹੁੰਦਾ ਹੈ।
ਹਾਂਜੀ।
ਈਗੋ ਨੂੰ ਆਪਾਂ ਹੰਕਾਰ ਵੀ ਕਹਿ ਦਿੰਦੇ।
ਜੀ।
ਮੇਰੇ ਥੋੜਾ ਜਿਹਾ ਸਵੈਭਿਮਾਨ ਸੀਗਾ ਵੀ ਕਿਆ ਮੂੰਹ ਲੈ ਕੇ ਜਾਵਾਂਗੇ ਯਾਰ ਆਪਾਂ ਤਾਂ। ਔਰ ਇੱਥੇ ਦੇ ਅਸੀਂ ਇੱਕ ਕਿਸਾਨ ਫੈਮਿਲੀ ਤੋਂ ਬਿਲੋਂਗ ਕਰਦਾ ਮੈਂ, ਰੋਪੜ ਦੇ ਨਾਲ ਪਿੰਡ ਹੈ ਬੰਦੇ ਮਾਲ ਕਲਾਂ।
ਜੀ।
ਸੋ ਉਹ ਸ਼ਰਮ ਮਹਿਸੂਸ ਹੋ ਰਹੀ ਸੀ। ਉਸੇ ਦੌਰ ਦੇ ਵਿੱਚ ਮੇਰੀ ਲਵ ਮੈਰਿਜ ਹੋਈ। ਇਹ ਵੀ ਬੜੀ ਕਹਾਣੀ ਹੈ ਕਿ ਚੰਡੀਗੜ੍ਹ ਤੱਕ ਮੈਂ ਆਇਆ ਸੀ, ਚੰਡੀਗੜ੍ਹ ਤੋਂ ਮੈਂ ਪਿੰਡ ਨਹੀਂ ਸੀ ਗਿਆ, ਕੱਲੀ ਬਰਾਤ ਗਈ ਸੀ ਪਿੰਡ।
ਜੀ।
ਉਸੇ ਤਰ੍ਹਾਂ ਵਾਪਸ ਆਏ ਸੀ ਮੈਂ ਚੰਡੀਗੜ੍ਹ ਤੋਂ, ਫਿਰ ਬੰਬੇ ਨਿਕਲ ਗਿਆ, ਘਰ ਨਹੀਂ ਸੀ ਗਿਆ ਉਹ ਸਹੁੰ ਦੀ ਵਜ੍ਹਾ ਤੋਂ।
ਬੰਬੇ ਨਹੀਂ।
ਔਰ ਫਿਰ 81 ਦੇ ਵਿੱਚ ਮੈਨੂੰ ਫਿਲਮ ਮਿਲੀ ਜਿਹਦਾ ਨਾਂ ਸੀ ਪਟਵਾਰੀ, ਔਰ ਇਹਦਾ ਵੀ ਇੱਕ ਅਲੱਗ ਹੀ ਅਲੱਗ ਕਹਾਣੀ ਹੈ।
ਲਵ ਸਟੋਰੀ ਜਿਹੜੀ ਤੁਸੀਂ ਦੱਸੀ, ਉਹ ਲਵ ਸਟੋਰੀ ਦੀ ਸ਼ੁਰੂਆਤ ਕਿੱਦਾਂ ਹੋਈ ਸੀ?
ਅਸਲ 'ਚ ਮੇਰੇ ਚਾਚਾ ਜੀ ਦਿੱਲੀ ਸੀਗੇ ਐਮਬੈਸੀ ਦੇ ਵਿੱਚ।
ਜੀ।
ਜਿਸ ਦੌਰ ਦੇ ਵਿੱਚ ਉਹ ਫਿਲਮ ਬਣ ਰਹੀ ਸੀਗੀ ਦੋ ਰਿਸ਼ਤੇ, ਮੇਰੇ ਚਾਚਾ ਜੀ ਆਰਮੀ ਆਫੀਸਰ ਸੀਗੇ, ਰਿਟਾਇਰ ਹੋ ਕੇ, ਤੇ ਐਮਬੈਸੀ ਦੇ ਵਿੱਚ ਉਹਨਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਜੌਬ ਮਿਲ ਗਈ ਸੀ, ਜਿਵੇਂ ਆਰਮੀ ਪਰਸਨ ਨੂੰ ਮਿਲ ਜਾਂਦੀ ਹੈ।
ਹਾਂਜੀ। ਜੀ।
ਤੇ ਉੱਥੇ ਦੀ ਉਹਨਾਂ ਨੂੰ ਉਹ ਇੰਚਾਰਜ ਸੀ ਐਮਬੈਸੀ 'ਚ, ਨੈਦਰਲੈਂਡ ਐਮਬੈਸੀ 'ਚ। ਮੈਂ ਉਹਨਾਂ ਕੋਲ ਰਹਿੰਦਾ ਸੀ। ਤੇ ਮੇਰੇ ਚਾਚਾ ਜੀ ਦੇ ਦੋਸਤ ਸੀਗੇ ਔਰ ਜਿਹੜੇ ਉੱਥੇ ਦੀ ਐਜੂਕੇਸ਼ਨ ਮਿਨਿਸਟਰੀ ਦੇ ਵਿੱਚ, ਉਹ ਮੇਰੀ ਵਾਈਫ ਦੇ ਚਾਚੇ ਸੀਗੇ। ਇਹ ਮਤਲਬ ਦੋਨੇ ਦੋਸਤ ਸੀਗੇ।
ਦੋਸਤ।
ਉਹਨਾਂ ਨੇ ਫਿਰ ਸਾਰੀ ਉਹਨਾਂ ਦੀ ਵੀ ਹੈ, ਬਾਕੀ ਉੱਥੇ ਹੀ ਦਿੱਲੀ ਦੇ ਵਿੱਚ ਇਹ ਹੋਏ ਤੇ ਫਿਰ ਵਿਆਹ ਵੀ ਹੋ ਗਿਆ, ਸਾਰਾ ਕੁਝ ਹੈ। ਲੇਕਿਨ ਮੈਨੂੰ ਦੱਸਦੇ ਹੋਏ ਤਕਲੀਫ ਹੋ ਰਹੀ ਹੈ ਕਿ 7 ਅਪ੍ਰੈਲ ਇਸੇ ਸਾਲ ਦੇ ਮੇਰੀ wife, she is no more.